ਪਿੰਡ ਗਰਚਾ ਸ਼ਿਵ ਮੰਦਰ ਦੇ ਕੋਲ, ਜੋ ਕਿ ਇੱਕ ਚੁਰਸਤਾ ਹੈ, ਉੱਥੇ ਇੱਕ ਮੋਟਰਸਾਈਕਲ ਤੇ ਸਾਈਕਲ ਦੀ ਹੋਈ ਟੱਕਰ। ਪ੍ਰਾਪਤ ਜਾਣਕਾਰੀ ਅਨੁਸਾਰ ਜੋ ਸਾਨੂੰ ਦੱਸਿਆ ਗਿਆ ਹੈ, PB 32 AC 8894 ਜੋ ਕਿ ਮੋਟਰਸਾਈਕਲ ਸੀ, ਜਿਸ ਨੂੰ ਚਰਨਜੀਤ ਮਲਪੁਰ ਚਲਾ ਰਿਹਾ ਸੀ, ਜੋ ਕਿ ਮਾਲ ਪੈਲਸ ਤੋਂ ਆਪਣੇ ਪਿੰਡ ਵਾਪਸ ਆ ਰਿਹਾ ਸੀ ਤੇ ਇਹ ਰਜਿੰਦਰਾ ਸਟੂਡੀਓ ਦੇ ਕੰਮ ਕਰਦਾ ਹੈ। ਤੇ ਦੂਸਰੇ ਪਾਸੇ ਸਾਈਕਲ ਤੇ ਸਵਾਰ ਤਲਵਣ ਸਿੰਘ ਗਰਚਾ, ਜੋ ਕਿ ਸਾਈਕਲ ਤੇ ਸੀ, ਉਹ ਵੀ ਇਸੀ ਸਾਈਡ ਤੇ ਆ ਰਿਹਾ ਸੀ। ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਜੋ ਸਾਨੂੰ ਦੱਸਿਆ ਗਿਆ ਹੈ ਕਿ ਇਹ ਇੱਕ ਚੁਰਸਤਾ ਹੈ ਜਿੱਥੇ ਆਵਾਜਾਈ ਨਵਾਂ ਸ਼ਹਿਰ ਤੋਂ ਲੁਧਿਆਣਾ, ਲੁਧਿਆਣਾ ਤੋਂ ਨਵਾਂ ਸ਼ਹਿਰ ਅਕਸਰ ਹੀ ਦਿਨ ਰਾਤ ਚੱਲਦੀ ਰਹਿੰਦੀ ਹੈ ਤੇ ਦੂਸਰੇ ਪਾਸੇ ਬੰਗਾ ਸਾਈਡ ਤੋਂ ਜਿਹੜਾ ਆ, ਉਧਰੋਂ ਵੀ ਜਿਹੜੇ ਵਾਹਨ ਹੈਗੇ ਆ, ਇਸ ਮੌਕੇ ਦੇ ਉੱਪਰ ਅਕਸਰ ਆਉਂਦੇ ਹਨ। ਜੋ ਸਾਨੂੰ ਦੱਸਿਆ ਗਿਆ ਹੈ ਕਿ ਸੜਕ ਦੇ ਉੱਪਰ, ਕਿਉਂਕਿ ਸੜਕ ਜਿਹੜੀ ਹੈਗੀ ਆ ਇਹ ਮੇਨ ਰੋਡ ਹੈਗਾ ਆ, ਕੁਝ ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਸੀ ਉਹ ਡਾਊਨ ਨਾ ਹੋਣ ਕਰਕੇ ਦੋਨੋਂ ਪਾਸੇ ਤੋਂ ਜੋ ਗੱਡੀਆਂ ਆ ਰਹੀਆਂ ਸੀ, ਉਹਨਾਂ ਦੀਆਂ ਹੈੱਡ ਲਾਈਟਾਂ ਜਿਹੜੀਆਂ ਸੀਗੀਆਂ ਉਹ ਸਿੱਧੀਆਂ ਜਿਹੜੀਆਂ ਆ ਸਾਈਕਲ ਸਵਾਰ ਤੇ ਦੂਸਰੇ ਪਾਸੇ ਮੋਟਰਸਾਈਕਲ ਸਵਾਰ ਦੀਆਂ ਅੱਖਾਂ ਦੇ ਵਿੱਚ ਵੱਜਣ ਦੇ ਕਾਰਨ ਇਹ ਹਾਦਸਾ ਜਿਹੜਾ ਆ ਹੋਇਆ, ਅਜਿਹਾ ਦੱਸਿਆ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਮੌਕੇ ਤੇ ਜੋ ਅਸੀਂ ਦੇਖਿਆ ਕਿ ਜੋ ਚਰਨਜੀਤ ਮਾਲ ਪੈਲਸ ਤੋਂ ਆ ਰਿਹਾ ਸੀ ਤੇ ਆਪਣੇ ਪਿੰਡ ਮਲਪੁਰ ਜਾ ਰਿਹਾ ਸੀ, ਉਸ ਦੀ ਹਾਲਤ ਗੰਭੀਰ ਹੈ। ਤੇ ਤਲਵਣ ਸਿੰਘ, ਜਦੋਂ ਪੱਤਰਕਾਰ ਵੱਲੋਂ ਉਸ ਨਾਲ ਗੱਲ ਕੀਤੀ ਗਈ ਤਾਂ ਉਸਨੇ ਉਸ ਵਕਤ ਤੇ ਇਹ ਜਦੋਂ ਗੱਲ ਕੀਤੀ, ਕਿਹਾ ਕਿ ਮੇਰਾ ਸਾਈਕਲ ਟੁੱਟ ਗਿਆ, ਬਾਕੀ ਮੈਂ ਠੀਕ ਹਾਂ। ਪਰ ਪੱਤਰਕਾਰ ਵੱਲੋਂ ਜਦੋਂ ਅਸੀਂ ਉਸ ਨੂੰ ਇੱਕ ਸਟੋਰ ਤੇ ਲੈ ਕੇ ਗਏ ਤਾਂ ਉਸ ਦੇ ਸਿਰ ਦੇ ਉੱਪਰ ਜੋ ਪਰਨਾ ਬੰਨਿਆ ਸੀ ਉਹ ਲਹਾਇਆ ਤਾਂ ਉਹਦੇ ਸਿਰ ਦੇ ਪਿੱਛੇ ਵੀ ਕਾਫੀ ਜਿਹੜੀ ਆ ਸੱਟ ਲੱਗੀ ਹੋਈ ਸੀ ਤੇ ਇਸ ਕਰਕੇ ਉਸ ਨੂੰ ਵੀ ਮੌਕੇ ਦੇ ਉੱਪਰ ਹਸਪਤਾਲ ਭੇਜਿਆ ਗਿਆ। ਔਰ ਇਸ ਮੌਕੇ ਦੇ ਉੱਪਰ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ 108 ਐਂਬੂਲੈਂਸ ਨੂੰ ਵੀ ਫੋਨ ਲਗਾਇਆ ਗਿਆ। ਅਸੀਂ ਇਸ ਬਾਰੇ ਦੇ ਵਿੱਚ ਪਹਿਲਾਂ ਵੀ ਦੱਸ ਚੁੱਕੇ ਹਾਂ, ਉਹ ਫੋਨ ਜਿਹੜੇ ਆ ਬਿਲਕੁਲ ਵੀ ਨਹੀਂ ਲੱਗ ਰਹੇ, ਕਿਉਂਕਿ ਜੇਕਰ ਇਹ ਗੱਡੀਆਂ ਦੇ ਫੋਨ ਲੱਗਦੇ ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਸਕਦਾ ਹੈਗਾ ਆ। ਤੇ ਇਸ ਮੌਕੇ ਤੇ ਹੀ ਇੱਕ ਸਕੂਟਰੀ ਸਵਾਰ ਜੋ ਰਾਜਾ ਸਾਹਿਬ ਮਜਾਰੇ ਤੋਂ ਰਾਹੋਂ ਨੂੰ ਜਾ ਰਹੀ ਸੀ, ਉਸਨੇ ਮੌਕੇ ਦੇ ਉੱਪਰ ਦੱਸਿਆ, ਜਿਸ ਦੀਆਂ ਅੱਖਾਂ ਦੇ ਸਾਹਮਣੇ ਐਕਸੀਡੈਂਟ ਹੋਇਆ, ਕਿ ਉਸਨੇ ਜਦੋਂ ਖੜਾਕਾ ਸੁਣਿਆ ਤਾਂ ਇੱਕਦਮ ਉਸਨੇ ਆਪਣੀ ਸਕੂਟਰੀ ਦੀ ਬ੍ਰੇਕ ਲਗਾ ਲਈ, ਜਿਸ ਕਾਰਨ ਉਸ ਦਾ ਵੀ ਬਚਾਅ ਹੋ ਗਿਆ। ਬਾਈ ਚਾਂਸ ਉਹ ਸਕੂਟਰੀ ਤੇਜ਼ ਰਫ਼ਤਾਰ ਹੁੰਦੀ ਤਾਂ ਕੋਈ ਹੋਰ ਵੱਡਾ ਹਾਦਸਾ ਹੋ ਸਕਦਾ ਸੀ। ਆਓ ਦੇਖਦੇ ਹਾਂ ਪੂਰੀ ਰਿਪੋਰਟ। Nawanshahr Doaba ਨੂੰ YouTube channel ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਰਹੇ ਸੀਗੇ?
ਮੈਂ ਆਪਣੀ ਸਕੂਟਰੀ ਤੇ ਸੀਗੀ, ਮੈਂ ਉੱਥੇ ਹਜੇ ਪਹੁੰਚੀ ਆ, ਮੈਂ ਉੱਥੇ ਹੀ ਰੋਕ ਲਈ ਜਦੋਂ ਖੜਾਕਾ ਹੋਇਆ, ਇਹ ਗੱਭੇ ਡਿੱਗ
ਮਤਲਬ ਹੈ ਤੁਸੀਂ ਪਿੱਛੇ ਰੋਕ ਲਈ ਤੇ ਜਦੋਂ
ਹਾਂਜੀ, ਮੈਨੂੰ ਪਿੱਛੇ ਖੜਾਕਾ ਸੁਣ ਗਿਆ, ਮੈਂ ਪਿੱਛੇ ਬਾਈਕ ਰੋਕ ਹਾਂਜੀ।
ਮਤਲਬ ਤੁਹਾਡਾ ਵੀ ਬਚਾਅ ਹੋ ਗਿਆ। ਜੇ ਸਕੂਟਰੀ ਤੇਜ਼ ਹੁੰਦੀ ਤੁਹਾਡੀ ਤਾਂ ਤੁਹਾਡਾ ਵੀ ਕੁਛ ਨਾ ਕੁਛ ਹੋ ਸਕਦਾ।
ਮੇਰੀ ਸਕੂਟਰੀ ਹਾਂਜੀ, ਮੈਂ ਜਾਣੀ ਪਿੱਛੇ ਰੋਕ ਲਈ, ਖੜਾਕਾ ਬਹੁਤ ਹੋਇਆ ਨਾ।
ਤੁਸੀਂ ਕਿੱਧਰੋਂ ਆ ਰਹੇ ਸੀ? ਕਿੱਥੇ?
ਮੈਂ ਅਸੀਂ ਰਾਜ ਸਾਹਿਬ ਮਜਾਰੇ ਤੋਂ ਆਈ ਸੀ ਸੇਵਾ।
ਰਾਜਾ ਜੀ ਕਹਿੰਦੇ ਆ ਕਿ ਉਹਨਾਂ ਦਾ ਆਸ਼ੀਰਵਾਦ ਨਾਲ ਤੁਹਾਡਾ ਬਾਤ ਸਭ ਜਾ ਕਿਹੜੀ ਜਗ੍ਹਾ ਰਹੇ ਸੀ?
ਹਾਂਜੀ। ਹਾਂਜੀ। ਮੈਂ ਰਾਹੋਂ ਜਾ ਰਹੀ ਸੀ।
ਰਾਹੋਂ ਜਾ ਰਹੇ।
ਹਾਂਜੀ।
ਚਲੋ ਠੀਕ ਹੈ। ਤੁਹਾਡਾ?
ਤਲਬਣ।
ਅੱਛਾ, ਤਲਵਣ ਪਿੰਡ ਗਰਚਾ ਹੀ ਆਪਣਾ ਹਨਾ? ਕੀ ਗੱਲ ਕੀ ਹੋਈ ਆ?
ਆ ਕੇ ਵਿੱਚ ਮੇਰੇ ਮਾਰਿਆ ਉਧਰੋਂ।
ਤੁਸੀਂ ਕਾਹਦੇ ਤੇ ਸੀ?
ਸਾਈਕਲ ਤੇ, ਸਾਈਕਲ ਭੰਨ ਤੱਕ ਜਿਸਨੇ।
ਅੱਛਾ, ਸਾਈਕਲ ਵੀ ਭੰਨ ਦਿੱਤਾ।
ਮੇਰੀ ਗਲੀ ਵੀ ਹੋਈ ਪਿੱਛੇ।
ਇਹ ਚੱਲੇ ਕਿੱਧਰ ਨੂੰ ਸੀ ਤੁਸੀਂ?
ਉੱਧਰ ਨੂੰ ਗਾਹਾਂ ਨਹੀਂ ਜਾਣਾ ਥਾ।
ਅੱਛਾ, ਘਰ ਨੂੰ ਜਾਣਾ ਸੀ, ਆਹ ਸਾਈਕਲ ਭੰਨ ਦਿੱਤਾ। ਇਹ ਉਹ ਮੋਟਰਸਾਈਕਲ ਕਿੱਥੇ ਆ ਜੀ ਜਿਹੜਾ ਵੱਜਾ? ਤੁਹਾਡਾ ਕੀ ਨਾਂ ਆ?
ਮੇਰਾ ਨਾਂ ਅਰਜਿੰਦਰ ਕੁਮਾਰ ਹੈ।
ਅੱਛਾ ਰਜਿੰਦਰ, ਇਹ ਕੌਣ ਮੁੰਡਾ ਕੌਣ ਆ ਇਹ?
ਮੁੰਡਾ ਮੇਰੇ ਕੋਲ ਕੰਮ ਕਰਦਾ ਹੈ।
ਕੀ ਨਾਂ ਕੀ ਇਹਦਾ?
ਇਹਦਾ ਨਾਂ ਹੈਗਾ ਚਰਨਜੀਤ।
ਚਰਨਜੀਤ, ਕਿੱਥੋਂ ਦਾ ਇਹ?
ਮੱਲਪੁਰ ਤੋਂ, ਰਜਿੰਦਰਾ ਸਟੂਡੀਓ ਤੇ ਕੰਮ ਕਰਦਾ ਹੈ।
ਅੱਛਾ, ਇਹ ਹੁਣ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ, ਪਤਾ ਕੁਛ?
ਮਾਲ ਪੈਲਸ ਤੋਂ ਆਇਆ ਸੀ। ਮੈਨੂੰ ਤਾਂ ਟੈਲੀਫੋਨ ਆਇਆ ਵੀ ਉੱਧਰੋਂ ਸਾਲੋਂ ਵੱਲੋਂ ਇੱਕ ਸਾਈਕਲ ਵਾਲਾ ਆਇਆ, ਉਹਨੇ ਦੇਖਿਆ ਨਹੀਂ, ਰੋਡ ਦੇ ਉੱਪਰ ਚਾੜ ਲਿਆ ਤੇ ਇਹਦਾ ਮੋਟਰਸਾਈਕਲ ਵਿੱਚ ਵੱਜਿਆ।
ਤੇ ਹੁਣ ਇਹਦੇ ਸਿਰ ਤੇ ਜਾਂ ਕਿੱਦਾਂ?
ਉਹ ਮੈਂ ਦੇਖਦਾ ਹੁਣ, ਗੱਡੀ ਮੰਗਾਈ ਆਪਣੇ ਵਾਲੀ ਤੇ ਇਹਨੂੰ ਹਸਪੀਟਲ ਲੈ ਕੇ ਜਾਂਦੇ।
ਠੀਕ ਹੈ।